ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੁੰਦਰ ਦਸਤਾਰ ਮੁਕਾਬਲਾ 15 ਤਰੀਕ, 15 ਨਵੰਬਰ, ਦਿਨ ਸ਼ੁੱਕਰਵਾਰ ਨੂੰ ਖੁੱਲ੍ਹੇ ਪੰਡਾਲ ਦੇ ਵਿੱਚ ਬੜੀ ਚੜ੍ਹਦੀ ਕਲਾ ਵਿੱਚ ਇਹ ਕਰਵਾਇਆ ਜਾ ਰਿਹਾ ਹੈ। ਉਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਵੀ ਹੈ ਤੇ ਸਾਡੇ ਮਨ 'ਚ ਹੈ ਕਿ ਉਹ ਜੋ ਊੜੇ ਤੇ ਜੂੜੇ ਦੇ ਨਾਲ ਸਾਨੂੰ ਜੋੜ ਕੇ ਗਏ ਨੇ, ਉਹਨੂੰ ਬਰਕਰਾਰ ਰੱਖਿਆ ਜਾਵੇ ਔਰ ਨੌਜਵਾਨ ਬੱਚੇ ਬੱਚੀਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਭਾਵੇਂ ਸਾਨੂੰ ਸਾਲ 'ਚ ਦੋ ਸਮਾਗਮ ਕਰਾਉਣੇ ਪੈਣ, ਕਿ ਇਹਨਾਂ ਦਾ ਪਿਆਰ ਦਸਤਾਰ ਦੇ ਨਾਲ, ਊੜੇ ਤੇ ਜੂੜੇ ਨਾਲ ਬਣਿਆ ਰਵੇ। ਅੱਜ ਇਹੋ ਹੀ ਸਾਡੇ ਵਾਸਤੇ ਬੜੀ ਕੌਮ ਵਾਸਤੇ ਨਾ ਇੱਕ ਦੁੱਖ ਵਾਲੀ ਗੱਲ ਆ ਕਿ ਸਾਡੇ ਬੱਚੇ ਪਤਿਤ ਪੁਣੇ ਵੱਲ ਨੂੰ ਜਾ ਰਹੇ ਨੇ ਅਤੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਆਦਿ ਵੱਲ ਜਾਂਦੇ ਨੇ। ਉਹਨਾਂ ਨੂੰ ਬਚਾਉਣ ਦਾ ਇਹ ਇੱਕ ਬੜਾ ਵੱਡਾ ਉਪਰਾਲਾ ਵਧੀਆ ਹੈ ਕਿ ਅਸੀਂ ਉਹਨਾਂ ਨੂੰ ਉਸ ਸਾਈਡ ਤੋਂ ਮੋੜ ਕੇ ਤੇ ਗੁਰੂ ਦੇ ਚਰਨਾਂ ਨਾਲ, ਸਾਬਤ ਸੂਰਤ ਦਸਤਾਰ ਸਿਰਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਗੁਰੂ ਸਾਹਿਬ ਦੀ ਬਾਣੀ ਵਿੱਚ ਜ਼ਿਕਰ ਹੈ ਜੀ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਇਦਾਂ ਦੇ ਉਪਰਾਲੇ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਇਹ 15 ਤਰੀਕ ਨੂੰ ਸਮਾਂ ਜਿਹੜਾ ਹੋਏਗਾ ਤਕਰੀਬਨ 3 ਤੋਂ 6 ਵਜੇ ਤੱਕ ਖੁੱਲ੍ਹੇ ਪੰਡਾਲ ਦੇ ਵਿੱਚ ਇਹ ਸਮਾਗਮ ਹੋਏਗਾ। ਸਮੂਹ ਸੰਗਤਾਂ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀਆਂ ਸੰਗਤਾਂ ਨੂੰ, ਜਿੱਥੋਂ ਜਿੱਥੋਂ ਤੱਕ ਆਵਾਜ਼ ਜਾਂਦੀ ਆ, ਮੈਸੇਜ ਆਵੇ, ਆਪਣੇ ਬੱਚਿਆਂ ਨੂੰ ਤੁਸੀਂ ਲੈ ਕੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਸਕਦੇ ਹੋ। ਉਮਰ ਤਕਰੀਬਨ 8 ਸਾਲ ਤੋਂ 15 ਔਰ 15 ਤੋਂ 25, ਔਰ ਬੱਚੀਆਂ ਵੀ ਜਿਹੜੀਆਂ ਉਹ ਵੀ ਦਮਾਲਾ ਸਜਾ ਸਕਦੀਆਂ ਵਿੱਚ ਆਣ ਕੇ, ਸਾਡੀਆਂ ਬੇਟੀਆਂ ਵੀ। ਔਰ ਜਿਹੜੀਆਂ ਇਹਨਾਂ ਦੀਆਂ ਦਾਦੀਆਂ ਜਾਂ ਮਾਤਾਵਾਂ ਬੱਚਿਆਂ ਦੀਆਂ, ਜੇ ਉਹ ਕੇਸ ਸੋਹਣੀ ਤਰੀਕੇ ਨਾਲ ਵਾਹ ਕੇ ਕੰਘੇ ਨਾਲ ਤੇ ਸਹੀ ਤਰੀਕੇ ਨਾਲ ਪਟਕਾ ਬੰਨ੍ਹਣਗੀਆਂ ਸਮੇਂ ਦੇ ਵਿੱਚ, ਉਹਨਾਂ ਵਾਸਤੇ ਇੱਕ ਸਪੈਸ਼ਲ ਅਸੀਂ ਪ੍ਰਾਈਜ਼ ਰੱਖੇ ਨੇ। ਸੋ ਕੋਸ਼ਿਸ਼ ਇਹ ਵੀ ਵੀ ਜਿੱਦਾਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਨੇ ਆਪਣੇ ਪੋਤਰਿਆਂ ਨੂੰ ਪ੍ਰੇਰ ਕੇ ਸਿੱਖੀ 'ਚ ਇੰਨਾ ਪਰਪੱਕ ਕੀਤਾ ਸੀ, ਅੱਜ ਦੀਆਂ ਮਾਤਾਵਾਂ ਦਾਦੀਆਂ ਵੀ ਉਹ ਰੋਲ ਅਦਾ ਕਰਨ ਤਾਂ ਜੋ ਸਾਡੀ ਸਿੱਖੀ ਸਰੂਪ ਜਿਹੜਾ ਉਹ ਬਣਿਆ ਰਵੇ। ਇਹ ਸਾਡਾ ਵੀ ਤੇ ਸਮੁੱਚੀਆਂ ਸੰਗਤਾਂ ਦਾ ਬੜਾ ਵੱਡਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਸਾਰੇ ਵੀਰਾਂ ਦਾ ਬੜਾ ਵੱਡਾ ਉਪਰਾਲਾ ਹੈ। ਹਮੇਸ਼ਾ ਹੀ ਕਦੀ ਵੀ ਇਹਨਾਂ ਨਾਲ ਜ਼ਿਕਰ ਕਰੀਏ ਨਾ ਕੋਈ ਚੰਗੇ ਉਪਰਾਲੇ ਦਾ ਇਦਾਂ, ਹਮੇਸ਼ਾ ਤਨੋਂ ਮਨੋਂ ਸਹਿਯੋਗ ਕਰਦੇ ਆ। ਔਰ ਗਾਂਹ ਵੀ ਅਸੀਂ ਆਸ ਰੱਖਦੇ ਹਾਂ ਕਿ ਸੰਗਤਾਂ ਵੀ ਸਾਡੇ ਨਾਲ ਸਹਿਯੋਗ ਕਰਨਗੀਆਂ। ਅਸੀਂ ਵੀ ਹਰ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਨੂੰ, ਚਾਹੇ ਕਿਸੇ ਨੂੰ ਲੋੜਵੰਦ ਨੂੰ ਫੀਸ ਦੇਣੀ ਪਵੇ ਬੱਚੇ ਦੀ, ਅਸੀਂ ਉਹ ਫੀਸ ਵੀ ਦੇਵਾਂਗੇ। ਜੇ ਕਿਤੇ ਕਕਾਰਾਂ ਦੀ ਕਿਸੇ ਨੂੰ ਲੋੜ, ਅੰਮ੍ਰਿਤ ਛਕਣਾ ਹੋਵੇ, ਉਹ ਵੀ ਫ੍ਰੀ ਦੇਵਾਂਗੇ। ਹੋਰ ਇਦਾਂ ਦੇ ਸਾਡੇ ਕੋਲ ਕੋਈ ਕਿਸੇ ਕਿਸਮ ਦਾ ਵੀ ਕੋਈ ਮਸਲਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਉਸੇ ਵੇਲੇ ਤੱਤ ਖਿੰਨ ਦੇ ਵਿੱਚ ਉਹ ਮਸਲਾ ਹੱਲ ਕਰਨ ਵਾਸਤੇ ਤਤਪਰ ਰਹਿੰਦੇ ਆ। ਸੋ ਸਤਿਗੁਰ ਕਿਰਪਾ ਕਰਨ, ਸਾਨੂੰ ਇਹੋ ਜਿਹੇ ਉਪਰਾਲੇ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਭੁੱਲਾਂ ਦੀ ਖਿਮਾ ਬਖਸ਼ੋ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਗੁਰੂ ਗ੍ਰੰਥ ਸਾਹਿਬ ਸੇਵਾ ਸੋਸਾਇਟੀ ਵੱਲੋਂ ਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ 15 ਤਰੀਕ ਨੂੰ ਦਸਤਾਰ ਮੁਕਾਬਲੇ ਦਾ ਪ੍ਰੋਗਰਾਮ ਬਣਾਇਆ ਗਿਆ ਜੀ। ਛੋਟੇ ਛੋਟੇ ਬੱਚਿਆਂ ਨੂੰ, ਵੱਡਿਆਂ ਨੂੰ, ਭੈਣਾਂ ਮਾਵਾਂ ਨੂੰ ਵੀ ਆਖਿਆ ਵੀ ਦਸਤਾਰਾਂ ਸਜਾਓ, ਸਾਰਿਆਂ ਨੂੰ ਇਨਾਮ ਦਿੱਤੇ ਜਾਣਗੇ ਤੇ ਸੇਵਾ ਪਾਣੀ ਲੰਗਰ ਵੀ ਲੱਗੂਗਾ। ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਸਿੱਖੀ ਨੂੰ ਪ੍ਰਫੁੱਲ ਕੀਤਾ ਜਾਊਗਾ। ਬੱਚਿਆਂ ਨੂੰ ਪੱਗਾਂ ਬੰਨ੍ਹਣ ਦਾ, ਜੂੜੇ ਬੰਨ੍ਹਣ ਦਾ ਸਾਰਾ ਪ੍ਰੋਗਰਾਮ ਜਿਹੜਾ ਉਹ ਸਿਖਾਇਆ ਜਾਊ, ਕੀਤਾ ਜਾਊਗਾ। ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੋਸਾਇਟੀ ਵੱਲੋਂ ਤੇ ਸੰਗਤ ਵੀ ਸਹਿਯੋਗ ਦੇਊਗੀ। ਸਾਰੇ ਭਰਾ ਤੇ ਸਾਰਿਆਂ ਨੂੰ ਬੇਨਤੀ ਆ ਕਿ ਉਸ ਦਿਨ 15 ਤਰੀਕ ਦਿਨ ਬੱਚੇ ਵੀ ਆਉਣ, ਮਾਵਾਂ ਨਾਲ ਲੈ ਕੇ ਆਉਣ, ਸਾਰੀ ਸੰਗਤ ਆਵੇ ਤੇ ਹਾਜ਼ਰੀ ਭਰੇ ਤੇ ਵੱਧ ਤੋਂ ਵੱਧ ਪ੍ਰੋਗਰਾਮ ਕੀਤਾ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਦੀਪ ਸਿੰਘ, ਗੁਰਦੁਆਰਾ ਸ੍ਰੀ ਪਲਾਹ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਦਸਤਾਰ ਦੁਮਾਲਾ ਮੁਕਾਬਲਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਵੀ ਜਿੱਥੋਂ ਤੱਕ ਵੀ ਫਾਸਟਵੇ ਥਰੂ ਸਾਡੀ ਖਬਰ ਪਹੁੰਚਦੀ ਹੈ, ਵੱਧ ਤੋਂ ਵੱਧ ਆਪਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈਏ। ਸੋ ਇਸ ਕੰਪੀਟੀਸ਼ਨ ਦੀ ਇੱਕ ਵਿਲੱਖਣਤਾ ਇਹ ਆ ਵੀ ਇਹਦੇ ਵਿੱਚ ਅਸੀਂ ਮਾਵਾਂ ਤੇ ਦਾਦੀਆਂ ਵਾਸਤੇ ਵੀ ਇੱਕ ਕੰਪੀਟੀਸ਼ਨ ਰੱਖਿਆ ਹੈ, ਜਿਸ ਵਿੱਚ ਆਪਾਂ ਆਪਣੇ ਛੋਟੇ ਬੱਚਿਆਂ ਨੂੰ ਜਿਹੜੇ 10 ਸਾਲ ਤੋਂ ਛੋਟੀ ਉਮਰ ਦੇ ਨੇ, ਉਹਨਾਂ ਨੂੰ ਨਾਲ ਲੈ ਕੇ ਆਉਣਾ ਆ ਔਰ ਮਾਵਾਂ ਇੱਥੇ ਆਣ ਕੇ ਸਾਡੇ ਸਾਹਮਣੇ ਉਹਨਾਂ ਨੂੰ ਕੇਸ ਵਾਹ ਕੇ ਜੂੜਾ ਕਰਕੇ ਤੇ ਪਟਕਾ ਬੰਨ੍ਹਣਗੇ। ਜਿਹੜਾ ਘੱਟ ਸਮੇਂ 'ਚ ਬੰਨ੍ਹੇਗਾ, ਉਹਨੂੰ ਇਨਾਮ ਦਿੱਤੇ ਜਾਣਗੇ। ਔਰ ਇਹ ਸਾਰਾ ਹੀ ਇਹ ਜੇ ਉਪਰਾਲਾ ਹੈ, ਇਹ ਸਿਰਫ ਔਰ ਸਿਰਫ ਬੱਚਿਆਂ ਦੇ ਵਿੱਚ ਸਿੱਖੀ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਕਰਵਾਇਆ ਜਾ ਰਿਹਾ ਹੈ। ਇਹਦੀ ਜੱਜਮੈਂਟ ਵਾਸਤੇ ਵੀ ਸਾਡੇ ਕੋਲ ਵਿਸ਼ੇਸ਼ ਕਰਕੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਭਾਗ ਲੈਂਦੇ ਨੇ, ਵੱਡੇ ਮੁਕਾਬਲੇ ਜਿਨ੍ਹਾਂ ਨੇ ਜਿੱਤੇ ਨੇ, ਉਹ ਜੱਜਿਸ ਆ ਰਹੇ ਨੇ ਸਾਡੇ ਕੋਲ। ਸੋ ਸਾਰੀ ਸੰਗਤਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸਾਡੇ ਕੋਲ ਇਸ ਕੰਪੀਟੀਸ਼ਨ ਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।